ਇਸ ਸਮੇਂ ਅਸੀਂ ਮੁਕੇਰੀਆਂ ਦੇ ਪਿੰਡ ਕੋਲੀਆਂ ਦੇ ਵਿੱਚ ਮੌਜੂਦ ਹਾਂ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪਿੰਡ ਦੇ ਵਿੱਚ ਪਾਣੀ ਆਉਣਾ ਸ਼ੁਰੂ ਹੋ ਚੁੱਕਾ ਹੈ। ਤਕਰੀਬਨ ਤਿੰਨ ਦਿਨਾਂ ਤੋਂ ਮੁਕੇਰੀਆਂ ਦੇ ਵਿੱਚ ਲਗਾਤਾਰ ਬਰਸਾਤ ਹੋ ਰਹੀ ਸੀ, ਪਰ ਇਹ ਜੋ ਪਾਣੀ ਹੈ ਬਰਸਾਤ ਦਾ ਨਹੀਂ, ਇਹ ਦਰਿਆ ਦਾ ਪਾਣੀ ਹੈ ਜੋ ਪਿੰਡ ਦੇ ਵਿੱਚ ਦਾਖਲ ਹੋ ਚੁੱਕਾ ਹੈ। ਤਿੰਨ ਦਿਨ ਪਹਿਲਾਂ ਵੀ ਇਸ ਪਿੰਡ ਦੇ ਵਿੱਚ ਪਾਣੀ ਆਇਆ ਸੀ, ਪਰ ਥੋੜ੍ਹੇ ਸਮੇਂ ਬਾਅਦ ਪਾਣੀ ਵਾਪਸ ਚਲਾ ਗਿਆ। ਪਰ ਅੱਜ ਸਵੇਰੇ ਦੇਖਿਆ ਤਾਂ ਇਹ ਪਾਣੀ ਜਿਹੜਾ ਤੁਹਾਨੂੰ ਦੱਸ ਦਈਏ ਕਿ ਉਸ ਜਿੱਥੇ ਉਹ ਬੰਦੇ ਖੜੇ ਨੇ ਉਸ ਜਗ੍ਹਾ ਦੇ ਉੱਤੇ ਪਾਣੀ ਸੀ ਤੇ ਦੇਖਦੇ ਹੀ ਦੇਖਦੇ ਹੁਣ ਦੇ ਸਮੇਂ ਤੱਕ ਇਹ ਪਾਣੀ ਪਿੰਡ ਦੇ ਵਿੱਚ ਐਂਟਰ ਹੋ ਚੁੱਕਾ ਹੈ। ਤਸਵੀਰਾਂ ਦੋ ਹਜ਼ਾਰ ਤੇਈ ਵਾਲੀਆਂ ਹੀ ਨੇ। ਦੋ ਹਜ਼ਾਰ ਤੇਈ ਦੇ ਵਿੱਚ ਵੀ ਇਸ ਪਿੰਡ ਦੇ ਵਿੱਚ ਪਾਣੀ ਆਇਆ ਸੀ ਤੇ ਉਸ ਸਮੇਂ ਵੱਡਾ ਨੁਕਸਾਨ ਹੋਇਆ ਸੀ। ਹੁਣ ਜੇਕਰ ਗੱਲ ਕਰ ਲਈਏ ਤਾਂ ਦੁਬਾਰਾ ਫਿਰ ਉਹੀ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਲੋਕਾਂ ਦੇ ਮਨ ਵਿੱਚ ਡਰ ਹੈ। ਲੋਕਾਂ ਨੇ ਗੇਟਾਂ ਦੇ ਅੱਗੇ ਪ- ਪਾਣੀ ਨੂੰ ਰੋਕਣ ਵਾਸਤੇ ਆਪਣੇ ਆਰਜੀ ਪ੍ਰਬੰਧ ਕੀਤੇ ਜਾ ਰਹੇ ਨੇ। ਸਾਡੇ ਨਾਲ ਪਿੰਡ ਦੇ ਸਰਪੰਚ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਇਸ ਸਮੇਂ ਕਿਹੋ ਜਿਹੇ ਹਾਲਾਤ ਨੇ। ਸਰ, ਇਸ ਸਮੇਂ ਕਿਹੋ ਜਿਹੇ ਹਾਲਾਤ ਨੇ ਪਿੰਡ ਦੇ?
ਬਹੁਤ ਮਾੜੇ ਹਾਲਾਤ ਆ ਜੀ। ਕੋਲੀਆਂ ਚਾਰ ਸੌ ਅਠਾਰਾਂ ਮੌਜੂਦਾ ਸਰਪੰਚ ਜੀ।
ਜੀ
ਆਪਣੇ ਉੱਪਰ ਵੀ ਬੰਨ ਬੰਨਿਆ ਸੀ, ਉਹ ਵੀ ਟੁੱਟ ਚੁੱਕਾ ਹੈ ਜੀ।
ਜੀ
ਉਹ- ਉਹ ਆ ਜਿਹੜਾ ਕੱਲ ਪਰਸੋਂ ਪਾਣੀ ਆਇਆ, ਉਹ ਪਹਿਲੇ ਪਾਣੀ ਨਾਲ ਹੀ ਟੁੱਟ ਚੁੱਕਾ ਹੈ ਜੀ।
ਜੀ।
ਹੁਣ ਤੇ ਬਹੁਤ ਜ਼ਿਆਦਾ ਹਾਲਾਤ।
ਬੀਤੇ ਦਿਨ ਤਿੰਨ ਦਿਨ ਪਹਿਲਾਂ ਵੀਡੀਓ ਵੀ ਵਾਇਰਲ ਹੋਈ ਸੀ ਕਿ ਬੇੜੀਆਂ ਰਾਹੀਂ ਇੱਥੋਂ ਬੰਦਿਆਂ ਨੂੰ ਬਾਹਰ ਕੱਢਿਆ ਜਾ ਰਿਹਾ ਸੀ, ਉਦੋਂ ਪਾਣੀ ਆਇਆ ਸੀ। ਉਸ ਸਮੇਂ ਪਾਣੀ ਕਿੰਨੇ ਸਮੇਂ ਤੱਕ ਰਿਹਾ ਤੇ ਪਾਣੀ ਫਿਰ ਕਦੋਂ ਵਾਪਸ ਗਿਆ?
ਉਹ ਰਿਹਾ ਜੀ ਸੱਤ ਅੱਠ ਘੰਟੇ ਰਿਹਾ ਪਾਣੀ, ਤੇ ਫਿਰ ਚਲੋ ਚੱਕੀ ਦਾ ਪਾਣੀ ਉਤਰ ਗਿਆ।
ਜੀ।
ਇਸ ਵਾਰ ਤੇ ਡੈਮ ਦਾ ਪਾਣੀ ਆ ਜੀ।
ਆ ਜਿਹੜਾ ਹੁਣ ਪਾਣੀ ਲਗਾਤਾਰ ਪਿੰਡ ਵਿੱਚ ਵੱਧਦਾ ਹੋਇਆ,
ਹਾਂਜੀ, ਇਹ ਵਾਧਾ ਪਿਆ, ਡੈਮ ਦਾ ਪਾਣੀ ਆ ਜੀ। ਇਹ ਇਹ ਜ਼ਿਆਦਾ ਨਹੀਂ, ਦੋ ਤਿੰਨ ਦਿਨ ਤੇ ਰਹਿਣਾ ਹੀ ਰਹਿਣਾ ਜੀ।
ਜੇਕਰ ਸਵੇਰ ਦੀ ਗੱਲ ਕਰੀਏ ਤਾਂ ਸਵੇਰੇ ਕਿੰਨਾ ਪਾਣੀ ਸੀਗਾ ਇਸ ਜਿੱਥੇ ਆਪਾਂ ਹੁਣ ਮੌਜੂਦ ਜਿੱਥੇ ਆਪਾਂ ਮੌਜੂਦ ਹਾਂ?
ਬਿਲਕੁਲ ਇਹ ਬਿਲਕੁਲ ਸੁੱਕਾ ਸੀ ਜੀ।
ਜੀ
ਅ, ਇਹ ਘੰਟੇ ਦੇ ਵਿੱਚ ਵਿੱਚ ਹੀ ਇੰਨਾ ਪਾਣੀ ਹੋ ਗਿਆ।
ਜੀ।
ਤੇ ਅੱਗੇ ਦੇਖੋ, ਆ- ਇਹ ਸਭ ਤੋਂ ਉੱਚੀ ਜਗ੍ਹਾ ਹੈ, ਸਭ ਤੋਂ ਉੱਚੀ ਜਗ੍ਹਾ।
ਇਹ ਜਿਹੜੀ ਜਗ੍ਹਾ ਸਭ ਤੋਂ ਉੱਚੀ ਜਗ੍ਹਾ ਜਿੱਥੇ ਪਾਣੀ ਮੌਜੂਦ ਹੈ।
ਹਾਂਜੀ ਹਾਂਜੀ, ਇਹ ਤੁਸੀਂ ਹਿਸਾਬ ਲਾ ਲਓ, ਮੁੜ ਕੇ ਘੰਟੇ ਕੁ ਤੱਕ, ਇਹ ਘੰਟੇ 'ਚ ਇੰਨਾ ਪਾਣੀ ਹੋ ਗਿਆ ਤੇ ਪਤਾ ਨਹੀਂ ਕੀ ਬਣਨਾ ਜੀ। ਅਸੀਂ ਬੱਚੇ ਸਾਰੇ ਕੱਢ ਦਿੱਤੇ ਆ ਪਿੰਡ 'ਚੋਂ।
ਦੋ ਹਜ਼ਾਰ ਤੇਈ ਦੇ ਵਿੱਚ ਵੀ ਇਸੇ ਤਰ੍ਹਾਂ ਦੇ ਹਾਲਾਤ ਹੋਏ ਸੀ। ਜਦੋਂ ਦੋ ਹਜ਼ਾਰ ਤੇਈ ਦੇ ਵਿੱਚ ਪਾਣੀ ਭਰਿਆ ਸੀ, ਪਿੰਡ ਦਾ ਕਾਫੀ ਨੁਕਸਾਨ ਹੋਇਆ ਸੀ। ਉਸ ਸਮੇਂ ਦੀ ਤਸਵੀਰਾਂ ਤੁਹਾਡੇ ਹਜੇ ਵੀ ਜ਼ਿਹਨ ਵਿੱਚ ਹੋਣਗੀਆਂ। ਕਿਸ ਤਰ੍ਹਾਂ ਦਾ ਉਸ ਸਮੇਂ ਮਾਹੌਲ ਸੀ? ਸੇਮ ਉਸੇ ਤਰ੍ਹਾਂ ਦਾ ਹਾਲ ਹੋ ਰਿਹਾ?
ਮੈਂ ਕਿਹਾ ਜੀ, ਸਾਡੀ ਤੇ ਰੂਹ ਕੰਬ ਉੱਠਦੀ ਆ ਜਦੋਂ ਇਹ ਪਾਣੀ ਵਾਲਾ ਦਰਿਆ ਇੱਧਰ ਛੱਲਾਂ ਹੀ ਮਾਰਦਾ ਤੇ ਸਾਡੀ ਰੂਹ ਕੰਬ ਉੱਠਦੀ ਆ। ਇਹ ਤੇ ਪਿੰਡ ਵਿੱਚ ਵੜ ਗਿਆ ਜੀ, ਤੇ ਬਾਕੀ ਪਿੱਛੇ ਵੀ ਨੁਕਸਾਨ ਇੰਨਾ ਹੋਇਆ, ਕੋਈ ਆਪਣੇ ਇੱਥੇ ਭਰਪਾਈ ਨਹੀਂ ਕਰ ਪਾਇਆ ਕੋਈ ਵੀ ਅਜੇ ਤੱਕ।
ਮਾਨ ਸਾਹਿਬ ਤਾਂ ਕਹਿੰਦੇ ਸੀ ਬੱਕਰੀ ਤੋਂ ਲੈ ਕੇ ਕੱਲੀ ਕੱਲੀ ਚੀਜ਼ ਅਸੀਂ ਦੇਵਾਂਗੇ। ਕਿਸੇ ਦਾ ਜਿਹੜਾ ਨੁਕਸਾਨ ਹੋਇਆ ਖੇਤਾਂ ਦੇ ਵਿੱਚ ਜਾਂ ਘਰਾਂ ਦੇ ਵਿੱਚ, ਪਿੰਡ ਵੱਲੋਂ ਕਿਸੇ ਨੂੰ ਕੋਈ ਪੈਸੇ ਨਹੀਂ ਮਿਲੇ?
ਮੈਂ ਕਿਹਾ ਜੀ, ਕੋਈ ਨੁਕਸਾਨ ਨਹੀਂ ਭਰਿਆ ਗਿਆ। ਸਭ ਵਿਚਾਰਿਆਂ ਨੇ ਆਪਣੇ ਪ੍ਰਬੰਧ ਕੀਤੇ ਆ ਜਿੰਨਾ ਵੀ ਕੀਤਾ। ਮਾ- ਬਾਕੀ ਘਰ ਵੀ ਢਹਿ ਗਏ ਆ ਅਜੇ, ਉਹ ਵੀ ਕੋਈ ਦੇਖਣ ਨਹੀਂ ਆਇਆ।
ਪ੍ਰਸ਼ਾਸਨ ਤੇ ਵਾਰ-ਵਾਰ ਗੇੜੇ ਮਾਰ ਰਿਹਾ। ਬੀਤੇ ਦਿਨ ਵੀ ਜਿਹੜੇ ਮੰਤਰੀ ਸਾਹਿਬ ਪਿੰਡ ਦੇ ਵਿੱਚ ਆਏ ਸੀ, ਤੁਹਾਡੇ ਪਿੰਡ ਆਏ ਇਹ ਹਾਲ ਦੇਖਣ ਵਾਸਤੇ?
ਉਹ ਕਹਿੰਦੇ ਜੀ ਅਧਿਕਾਰੀਆਂ ਦੇ ਧਿਆਨ 'ਚ ਲਿਆਓ, ਤੇ ਉਹ ਬਸ ਦੇਖ ਕੇ ਮੌਕਾ ਚੱਲ ਜਾਂਦੇ ਆ, ਮੁੜ ਕੇ ਕੋਈ ਨਹੀਂ ਆਂਦਾ ਜੀ।
ਜੀ।
ਤੇ ਪਿ- ਪਿੱਛੇ ਵੀ ਜਿਹੜਾ ਤੇਜ਼ 'ਚ ਆਇਆ ਸੀ, ਹਜੇ ਤੱਕ ਉਹ ਵੀ ਢੱਠੇ ਹੋਏ ਆ, ਤੇ ਗਾਂਹ ਅ- ਅ- ਇਸ ਵਾਰ ਵੀ ਢੱਠ ਕੇ ਜਿਹੜਾ ਕੱਲ ਪਰਸੋਂ ਆਇਆ ਪਾਣੀ, ਇਹਨਾਂ ਵੀ ਢੱਠ ਚੁੱਕੇ ਆ। ਬਸ ਕਹਿੰਦੇ ਅਧਿਕਾਰੀਆਂ ਦੇ ਧਿਆਨ ਚ ਲਿਆਓ, ਕੋਈ ਆਪ ਨਹੀਂ ਆਂਦੇ।
ਕੋਈ ਨ- ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ? ਪ੍ਰਸ਼ਾਸਨ ਤੇ ਬਾਰ-ਬਾਰ ਗੇੜੇ ਲਾ ਰਿਹਾ ਪਿੰਡ ਦੇ, ਉਹਨਾਂ ਵੱਲੋਂ ਤਾਂ ਇਹੋ ਕਿਹਾ ਜਾ ਰਿਹਾ ਜੀ ਅਸੀਂ ਤਾਂ ਪਿੰਡਾਂ ਦੇ ਵਿੱਚ ਕੈਂਪ ਵੀ ਲਾਏ ਹੋਏ ਆ, ਅਸੀਂ ਤਾਂ ਮੈਡੀਕਲ ਕੈਂਪ ਵੀ ਲਾ ਕੇ ਬੈਠੇ ਆ, ਅਸੀਂ ਤਾਂ ਹੋਰ ਸਹੂਲਤਾਂ ਵੀ ਦੇ ਰਹੇ ਹਾਂ ਪਿੰਡਾਂ ਦੇ ਵਿੱਚ।
ਪ੍ਰਸ਼ਾਸਨ ਤੇ ਬਥੇਰੀ ਤਸੱਲੀ ਦਿੰਦਾ ਜੀ, ਜਦੋਂ ਆਉਂਦੇ ਆ, ਮੌਕੇ ਤੇ ਆਉਂਦੇ ਆ, ਤੇ ਕੀ ਆਪਣੇ ਮਾਲ ਡੰਗਰ ਘਰ ਛੱਡ ਕੇ ਕਿੱਦਾਂ ਜਾਣ? ਪਿੱਛੇ ਚੋਰੀ ਹੋ ਜਾਂਦੀ ਆ। ਫਾਇਦਾ ਕੀ ਜਾਣ ਦਾ ਉੱਥੇ? ਕੈਂਪ ਲਾਣਾ ਕੋਈ ਪਿੰਡ ਚ ਲਾਣ, ਕੋਈ ਨਜ਼ਦੀਕ ਲਾਣ।
ਤੁਹਾਨੂੰ ਦੱਸਿਆ ਹੁਣ ਕਿੱਥੇ ਕੈਂਪ ਲੱਗਣਾ ਜਾਂ ਕਿੱਥੇ ਕੈਂਪ ਲੱਗਾ ਹੋਇਆ ਤੁਹਾਡੇ ਪਿੰਡ ਦੇ ਵਿੱਚ ਲੱਗਾ ਜੀ?
ਉਹ ਕਹਿੰਦੇ ਜੀ ਮਾਨਸਰ ਜਾਓ। ਮਾਨਸਰ ਇੱਥੇ ਸਮਾਨ ਸਾਰਾ ਕਿੱਦਾਂ ਖੜੀਏ ਜੀ? ਇੰਨਾ ਸਮਾਨ ਨਹੀਂ ਜਾਂਦਾ ਘਰ ਦਾ, ਪਿੱਛੇ ਚੋਰੀ ਹੋ ਸਕਦੀ ਆ, ਕੀ ਕਰਨਗੇ? ਅੱਗੇ ਨੁਕਸਾਨ ਬਹੁਤ ਆ, ਹੜ੍ਹਾਂ ਦੀ ਮਾਰ ਬਹੁਤ ਆ, ਤੇ ਮਾਲ ਡੰਗਰ ਕਈਆਂ ਦਾ ਰੁੜ ਵੀ ਗਿਆ ਆ।
ਜੀ, ਕੋਈ ਪਿੰਡ 'ਚ ਨੁਕਸਾਨ ਹੋਇਆ ਹੋਵੇ ਥੋੜੇ ਸਮੇਂ ਤੱਕ?
ਹਾਂਜੀ, ਬਹੁਤ ਜ਼ਿਆਦਾ ਜੀ, ਫਸਲਾਂ ਤੇ ਸਾਰੀਆਂ ਬਰਬਾਦ ਹੋ ਚੁੱਕੀਆਂ ਆ।
ਜੀ।
ਫਸਲਾਂ ਤੇ ਕੋਈ ਹੱਲ ਹੀ ਨਹੀਂ ਹੈਗਾ, ਉਹ ਤੇ ਬਰਬਾਦ ਹੋ ਚੁੱਕੀਆਂ। ਜਿਹੜੇ ਚਲੋ ਮਾੜੇ ਮਾਤੜ ਬੰਦੇ ਗਰੀਬ ਘੱਟ ਹੈਗੇ ਆ, ਉਹਨਾਂ ਦਾ ਸੋਚਿਆ ਜਾਵੇ ਜਾਂ ਪਿੰਡ ਦਾ ਸੋਚਿਆ ਜਾਵੇ, ਕੋਈ ਆਪਣੇ ਬਾਹਰ ਕੋਈ ਧੁੱਸੀ ਬੰਨੀ ਜਾਵੇ।
ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ? ਪਾਣੀ ਤਾਂ ਹਰੇਕ ਸਾਲ ਹੀ ਤੁਹਾਡੇ ਪਿੰਡ ਦੇ ਵਿੱਚ ਆ ਜਾਂਦਾ, ਜੇਕਰ ਦੇਖਿਆ ਜਾਵੇ ਦਰਿਆ ਦੇ ਉੱਤੇ ਹੀ ਤੇ ਤੁਹਾਡਾ ਪਿੰਡ ਹੈ। ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਕਿ ਇਹ ਜਿਹੜਾ ਹਰ ਵਾਰ ਬਾਰ ਜਿਹੜਾ ਉਹ ਹਰ ਪਾਣੀ ਦਾ ਆਉਂਦਾ ਹੈ ਅੰਦਰ, ਇਹਦਾ ਕੀ ਪੱਕਾ ਪ੍ਰਬੰਧ ਕੀਤਾ ਜਾਵੇ?
ਇਹ ਬੰਨ ਬੰਨਣਾ ਚਾਹੀਦਾ ਜੀ, ਧੁੱਸੀ ਬੰਨਣੀ ਚਾਹੀਦੀ ਪੱਕੀ। ਇਹ ਧੁੱਸੀਆਂ ਦੀ ਮਾਰ ਸਾਨੂੰ ਬਹੁਤ ਪੈ ਰਹੀ ਆ।
ਹਰੇਕ ਵਾਰ ਤੁਸੀਂ ਤੋਂ ਹੀ ਪਾਣੀ ਇੱਧਰ ਐਂਟਰ ਹੁੰਦਾ ਜੀ, ਕੋਈ ਇਹਦਾ ਪੱਕਾ ਹੱਲ ਨਹੀਂ ਹੋਵੇ।
ਹਾਂਜੀ, ਧੁੱਸੀ ਤੋਂ ਇੰਟਰ ਹੁੰਦਾ। ਤੂੰ
ਦੋ ਸਾਲ ਤੇਈ ਦੇ ਵਿੱਚ ਹੜ੍ਹ ਆਇਆ ਸੀ, ਉਸ ਤੋਂ ਬਾਅਦ ਇਹਦਾ ਕੋਈ ਪ੍ਰਬੰਧ ਨਹੀਂ ਕੀਤਾ ਗਿਆ ਇੰਨੇ ਸਮੇਂ ਤੱਕ।
ਕੋਈ ਪ੍ਰਬੰਧ ਨਹੀਂ ਕੀਤਾ ਜੀ, ਕੋਈ ਜੂੰ ਨਹੀਂ ਸਰਕੀ ਇਹਨਾਂ ਦੇ ਜੀ, ਸਰਕਾਰਾਂ ਦੇ ਜੂੰ ਨਹੀਂ ਸਰਕੀ। ਬਹੁਤ ਨੁਕਸਾਨ ਜ਼ਿਆਦਾ ਹੋਇਆ। ਹੁਣ ਵੀ ਆਏ ਆ, ਹੁਣ ਪਾਣੀ ਆ ਗਿਆ, ਹੁਣ ਮਸ਼ੀਨਾਂ ਭੇਜੀਆਂ, ਕੋਈ ਫਾਇਦਾ ਨਹੀਂ। ਕੱਚਾ ਬੰਨ ਮਾਰਾਂਗੇ ਫਿਰ ਰੁੜ ਜਾਏਗਾ, ਫਿਰ ਫਾਇਦਾ ਕੀ ਹੈ?
ਸਾਡੇ ਮਾਧਿਅਮ ਰਾਹੀਂ ਸਰਕਾਰ ਨੂੰ ਕੀ ਬੇਨਤੀ ਕਰਨਾ ਚਾਹੋਗੇ, ਸੰਦੇਸ਼ ਦੇਣਾ ਚਾਹੋਗੇ, ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ?
ਅਸੀਂ ਤੇ ਇਹੀ ਚਾਹੁੰਦੇ ਆ ਜੀ, ਕੋਈ ਪੱਕਾ ਬੰਨ ਬੰਨਿਆ ਜਾਵੇ, ਮਾੜੇ ਲੋਕਾਂ ਨੂੰ, ਗਰੀਬ ਲੋਕਾਂ ਨੂੰ ਕੁਛ ਸੁਵਿਧਾ ਦਿੱਤੀ ਜਾਵੇ। ਇਹਨਾਂ ਦੇ ਘਰ ਢਹਿ ਗਏ ਆ, ਕੋਈ ਛੱਤਾਂ ਬਦਲੀਆਂ ਜਾਣ ਜਾਂ ਘਰ ਬਣਾਏ ਜਾਣ। ਬਹੁਤ ਮਾੜਾ ਹਾਲ ਆ, ਹਰ ਸਾਲ ਦੇ ਸਾਲ ਮਾਰ ਪੈਂਦੀ ਹੈ, ਇਹ ਉੱਠਦੇ ਨਹੀਂ ਬੰਦੇ।
ਜੀ।
ਹਾਂਜੀ।
ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਮੇਰੇ ਦੇਖਦੇ ਹੀ ਦੇਖਦੇ ਜੋ ਪਾਣੀ ਹੈ ਉਹ ਚਾਰ ਤੋਂ ਪੰਜ ਇੰਚ ਜਿਹੜਾ ਉੱਪਰ ਜਾ ਚੁੱਕਾ ਹੈ। ਪਿੰਡ ਦੇ ਵਿੱਚ ਹੋਰ ਵੀ ਕਾਫੀ ਜਿਹੜੇ ਲੋਕ ਉਹ ਸਹਿਮੇ ਹੋਏ ਨੇ, ਡਰ ਦਾ ਮਾਹੌਲ ਵੀ ਹੈ। ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹੈ ਜੀ ਰਜਿੰਦਰ ਕੁਮਾਰ,
ਕੀ ਪਿੰਡ ਦੇ ਵਸਨੀਕ ਹੋ?
ਵਸਨੀਕ ਹਾਂ ਜੀ।
ਇਹ ਦੋ ਹਜ਼ਾਰ ਤੇਈ ਦੇ ਵਿੱਚ ਵੀ ਇਸੇ ਤਰ੍ਹਾਂ ਦੇ ਨਾਲ ਪਾਣੀ ਆਇਆ ਸੀ?
ਜੀ, ਉਹ ਸੇਮ ਹੈ ਜੀ, ਸੇਮ ਕਹਾਣੀ ਹੈ ਉਹ।
ਅੱਛਾ ਜੀ।
ਸਾਡੀ ਇੱਕ ਤੁਸੀਂ ਆਂਦੀ ਹੈ ਜੀ, ਇਹ ਪਿੰਡ ਤੋਂ ਮੋਤਾ ਪੈਂਦਾ ਉੱਪਰ, ਉੱਥੋਂ ਆਂਦੀ ਮੋਤਲੇ।
ਜੀ। ਜੀ। ਜੀ।
ਉਹ ਤੁਸੀਂ ਜਿਹੜੀ ਹੈ ਹਰ ਸਾਲ ਜਿਹੜੇ ਪਾਣੀ ਆਉਣਾ ਜੀ, ਉੱਥੋਂ ਟੁੱਟ ਜਾਂਦੀ ਹੈ।
ਜੀ। ਤੇ ਪ੍ਰਸ਼ਾਸਨ ਨੂੰ ਦੱਸਿਆ ਤੁਸੀਂ ਉਹਦੇ ਬਾਰੇ?
ਦੱਸਿਆ ਜੀ ਸਭ ਕੁਛ, ਸਾਂਸਦ ਜੀ ਆਏ ਸੀ ਆਮ ਆਦਮੀ ਦੇ, ਅਸੀਂ ਰਿਕੁਐਸਟ ਕੀਤੀ ਉਹਨਾਂ ਅੱਗੇ ਕਿ ਸਾਹਿਬ ਆਓ ਮੌਕਾ ਤਾਂ ਦੇਖੋ।
ਹਾਂਜੀ। ਜੀ। ਜੀ।
ਉਹਨਾਂ ਨੇ ਕਿਹਾ ਜੀ ਅਸੀਂ ਹਦਾਇਤਾਂ ਦੇਤੀਆਂ, ਪਤਾ ਨਹੀਂ ਕਿਹਨੂੰ ਹਦਾਇਤਾਂ ਦੇਤੀਆਂ।
ਪਿੰਡ 'ਚ ਆਈ ਤੁਹਾਡੇ? ਉਹ ਕਹਿੰਦੇ ਵੀ ਪਿੰਡ 'ਚ ਬ- ਮ-
ਪਿੰਡ 'ਚ ਨਹੀਂ, ਬਾਹਰੋਂ ਬਾਹਰ ਹੀ ਚੱਲ ਗਏ ਜੀ, ਪਿੰਡ ਬੜੇ ਨਹੀਂ ਉਹ।
ਜੀ।
ਅਸੀਂ ਤਾਂ ਰਿਕੁਐਸਟ ਕੀਤੀ ਆ ਕੇ ਸਾਡੇ ਕੰਡੀਸ਼ਨ ਤਾਂ ਵੇਖੋ, ਸਾਡੇ ਪਿੰਡ ਵਾਸਤੇ ਤੁਸੀਂ ਬਣ ਜੇ।
ਜੀ।
ਤਾਂ ਉਹ ਸਭ ਤੋਂ ਬਿਹਤਰ ਹੈ ਜੀ।
ਮੇਨ ਤੁਹਾਡਾ ਜਿਹੜਾ ਪਾਣੀ ਦਾ ਹੈ ਕਿ ਤੁਸੀਂ ਬਣ ਜਾਵੇ, ਪਿੰਡ ਦੇ ਵਿੱਚ ਮੇਰੇ ਦੇਖਦੇ ਦੇਖਦੇ ਜਦੋਂ ਦਾ ਮੈਂ ਆਇਆ, ਚਾਰ ਤੋਂ ਪੰਜ ਇੰਚ ਜਿਹੜਾ ਪਾਣੀ ਵੱਧ ਚੁੱਕਿਆ ਆ।
ਤੁਸੀਂ ਬਣ ਜੇ, ਇਹ ਪਿੰਡ ਸੇਫ ਹੋ ਜਾਂਦਾ।
ਪਿੰਡ 'ਚ ਮਾਹੌਲ ਕਿਵੇਂ ਦਾ ਆ? ਬੱਚੇ ਨੇ, ਪਿੰਡ ਦੇ ਵਿੱਚ ਪਾਣੀ ਖੜਾ ਹੋਇਆ, ਕਿਹੋ ਜਿਹਾ ਪਿੰਡ ਦੇ ਵਿੱਚ?
ਪਿੰਡ 'ਚ ਪਿੰਡ 'ਚ ਮਾਹੌਲ ਜਿਹੜਾ ਹੈ ਜੀ, ਉਹ ਡਰਦਾ ਹੀ ਹੈ, ਸਾਰੇ ਡਰੇ ਦੇ ਹੈ।
ਜੀ।
ਆਪਣੇ ਨਿੱਕੇ ਨਿੱਕੇ ਬੱਚੇ ਲੈ ਕੇ ਕੋਈ ਕਿਤੇ ਛੱਡਣ ਜਾਏਦਾ, ਕੋਈ ਕਿਤੇ ਛੱਡਣ ਜਾਏਦਾ। ਹੁਣ ਇੰਨਾ ਹੋ ਗਿਆ ਵੀ ਪਾਣੀ ਦਾ ਉਹ ਜਿਹੜਾ ਰੋਡ ਹੈ, ਇਹ ਵੀ ਚੱਲ ਪੈਣਾ ਜੀ, ਫਿਰ ਇੱਥੋਂ ਨਿਕਾਸੀ ਨਹੀਂ ਹੋਣੀ, ਰਸਤਾ ਕੋਈ ਨਹੀਂ ਹੈ, ਹੈ ਨਾ?
ਜੀ ਜੀ ਜੀ।
ਉਹ ਤੋਂ ਬਾਅਦ ਫਿਰ ਔਖਾ ਹੀ ਹੈ ਜੀ। ਕੋਈ
ਤੁਹਾਡੇ ਤੁਹਾਡੇ ਬੱਚੇ ਕਿੱਥੇ, ਪਿੰਡ ਦੇ ਵਿੱਚ ਨੇ ਜਾਂ ਕਿਤੇ?
ਪਿੰਡ ਦੇ ਵਿੱਚ ਨਹੀਂ, ਮੈਂ ਮੁਕੇਰੀਆਂ ਛੱਡ ਕੇ ਆਇਆ ਉਹਨਾਂ ਨੂੰ।
ਅੱਛਾ ਜੀ।
ਹਾਂਜੀ।
ਕੋਈ ਪਾਣੀ ਆ ਸਕਦਾ?
ਪਾਣੀ ਆ ਸਕਦਾ ਜੀ, ਪਾਣੀ ਆਉਣਾ ਹੈ। ਪ- ਪਰਸੋਂ ਸਾਡੇ ਚਾਰ ਫੁੱਟ ਪਾਣੀ ਸੀਗਾ ਜੀ, ਆ ਮੇਰੇ ਘਰ ਅੱਗੇ ਚਾਰ ਫੁੱਟ ਪਾਣੀ ਸੀਗਾ, ਜਦ ਕਿ ਮੈਂ ਪਿੰਡ 'ਚ ਸਾਰਾ ਉੱਚਾ ਘਰ ਹੈ ਸਾਡਾ, ਇੱਕ ਸਭ ਤੋਂ ਚਾਰ ਫੁੱਟ ਪਾਣੀ ਸੀਗਾ ਜੀ, ਇੱਕ ਪੌੜੀ ਬਚੀ ਸੀ ਪਾਣੀ ਅੰਦਰ ਜਾਣ ਨੂੰ।
ਜੀ ਜੀ ਜੀ। ਸਭ ਤੋਂ ਉੱਚਾ ਘਰ ਆ, ਫਿਰ ਵੀ ਚਾਰ ਫੁੱਟ ਪਾਣੀ ਆ ਗਿਆ। ਜੀ। ਤੇ ਜੇ ਪਾਣੀ ਅੰਦਰ ਚਲ ਜਾਂਦਾ ਫਿਰ ਕਿਵੇਂ?
ਨੁਕਸਾਨ ਨੁਕਸਾਨ ਜੀ, ਹੈ ਨਾ ਜੀ, ਕੰਧਾਂ ਸਾਡੀਆਂ ਗਲ ਗਈਆਂ।
ਕੋਈ ਪਿੰਡ ਦੇ ਵਿੱਚ ਕੋਈ ਘਰ ਦਾ ਨੁਕਸਾਨ ਹੋਇਆ ਜਾਂ ਕਿਸੇ ਤਰ੍ਹਾਂ ਦਾ?
ਘਰ ਦਾ ਜੀ ਮਕਾਨ ਮਕੂਨ ਇੱਕ ਦੋ ਬੰਦੇ ਡਿੱਗੇ ਆ।
ਜੀ ਜੀ।
ਹਾਂਜੀ।
ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇਸ ਸਮੇਂ ਪਿੰਡ ਦੇ ਲੋਕਾਂ ਦੇ ਮਨ ਦੇ ਵਿੱਚ ਵੀ ਥੋੜ੍ਹਾ ਜਿਹਾ ਡਰ ਹੈ ਕਿ ਲਗਾਤਾਰ ਜੋ ਪਿੰਡ ਦੇ ਵਿੱਚ ਪਾਣੀ ਵੱਧ ਰਿਹਾ ਤੇ ਪਾਣੀ ਵਧਣ ਦੇ ਕਾਰਨ ਲੋਕ ਸਹਿਮੇ ਹੋਏ ਨੇ। ਅਸੀਂ ਵੀ ਪਾਣੀ ਦੇ ਵਿੱਚ ਚੱਲ ਰਹੇ ਹਾਂ, ਲੇਕਿਨ ਸਾਨੂੰ ਵੀ ਨਹੀਂ ਪਤਾ ਕਿ ਗਲੀ ਕਿਹੋ ਜਿਹੀ ਹੈ, ਪਰ ਤਸਵੀਰਾਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਹੇ ਹਾਂ ਕਿ ਪਿੰਡ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਲੋਕ ਜੀ ਰਹੇ ਨੇ। ਪਾਣੀ, ਬਿਆਸ ਦਰਿਆ ਦਾ ਪਾਣੀ ਇਹਨਾਂ ਪਿੰਡਾਂ ਦੇ ਵਿੱਚ ਦਾਖਲ ਹੋ ਜਾਂਦਾ ਤੇ ਉਸ ਤੋਂ ਬਾਅਦ ਪਿੰਡ ਦੀ ਹਾਲਤ ਇਸੇ ਤਰ੍ਹਾਂ ਦੇ ਨਾਲ ਹੁੰਦੀ ਹੈ ਕਿ ਪਿੰਡ ਦੇ ਵਿੱਚ ਜੀਣਾ ਬਹੁਤ ਹੀ ਔਖਾ ਲੱਗਣ ਲੱਗ ਪੈਂਦਾ ਹੈ।